ਸਰਦਾਰ ਸਤਨਾਮ ਸਿੰਘ ਗਿੱਲ ਪ੍ਰਧਾਨ ਘੱਟ ਗਿਣਤੀ ਲੋਕ ਭਲਾਈ ਸੰਸਥਾ ਪੰਜਾਬ ਵੱਲੋਂ ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਨੂੰ ਲਿਖੇ ਪੱਤਰ ਦੇ ਜਵਾਬ ਤੇ ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਨੇ ਡਾਇਰੈਕਟਰ ਸਕੂਲ ਸਿੱਖਿਆ ਸੈਕੰਡਰੀ ਪੰਜਾਬ ਮੋਹਾਲੀ ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਗੈਰ ਸਰਕਾਰੀ ਸਕੂਲਾਂ ਨਾਲ ਸੰਬੰਧਿਤ ਸ਼ਿਕਾਇਤਾਂ ਦਾ ਨਿਪਟਾਰਾ ਕਰਨ ਲਈ ਤੁਰੰਤ ਪੱਤਰ ਲਿਖਿਆ ਗਿਆ। ਕੈਮਰਾਮੈਨ ਯਾਦਵਿੰਦਰ ਕੌਰ ਦੀ ਬਾਬਾ ਬਕਾਲਾ ਸਾਹਿਬ ਤੋਂ ਵਿਸ਼ੇਸ਼ ਰਿਪੋਰਟ।
ਹਾਂਜੀ, ਅੱਜ ਅਸੀਂ ਗੱਲਬਾਤ ਕਰਾਂਗੇ ਸਰਦਾਰ ਸਤਨਾਮ ਸਿੰਘ ਗਿੱਲ, ਪ੍ਰਧਾਨ ਘੱਟ ਗਿਣਤੀਆਂ ਲੋਕ ਭਲਾਈ ਸੰਸਥਾ ਪੰਜਾਬ, ਔਰ ਉਹਨਾਂ ਨੇ ਜਿਹੜਾ ਕਿ ਮੁੱਦਾ ਪਿਛਲੇ ਕੁਝ ਵਰਿਆਂ ਤੋਂ ਚੁੱਕਿਆ ਜਾ ਰਿਹਾ ਵਾ, ਸਕੂਲਾਂ ਦੀ ਐਫੀਲੀਏਸ਼ਨ, ਸਕੂਲਾਂ ਦੀ ਮਾਨਤਾ ਨੂੰ ਲੈ ਕੇ ਜਿਹੜਾ ਕਿ ਬੱਚਿਆਂ ਔਰ ਮਾਪਿਆਂ ਦੇ ਹੱਕਾਂ ਦਾ ਹਨਨ ਹੋ ਰਿਹਾ ਵਾ, ਉਸ ਬਾਰੇ ਅੱਜ ਗੱਲਬਾਤ ਕਰਾਂਗੇ। ਸਰਦਾਰ ਸਤਨਾਮ ਸਿੰਘ ਗਿੱਲ ਸਾਡੇ ਨਾਲ ਆ ਜੀ, ਆਓ ਗੱਲਬਾਤ ਕਰਦੇ ਹਾਂ। ਹਾਂਜੀ ਸਰ।
ਸਭ ਤੋਂ ਪਹਿਲਾਂ ਆਪ ਜੀ ਦਾ, ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦੇ ਹਾਂ। ਔਰ ਜਿਹੜਾ ਤੁਹਾਡਾ ਸਵਾਲ ਵੀ ਸਕੂਲਾਂ ਵਾਲਾ ਮੁੱਦਾ ਮੈਂ ਆਪ ਜੀ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਵਾਂ।
ਜੀ,
ਬਲਾਕ ਰਈਆ ਦੇ 10 ਉਹ ਸਕੂਲ ਸਾਡੀਆਂ ਟੀਮਾਂ ਨੇ ਆਇਡੈਂਟੀਫਾਈ ਕੀਤੇ ਆ, ਜਿਨ੍ਹਾਂ ਦੇ ਕੋਲ ਨਾ ਤਾਂ ਕਾਨੂੰਨਨ ਤੌਰ ਤੇ ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਵੱਲੋਂ ਮਾਨਤਾ ਵਾ, ਨਾ ਹੀ ਉਹਨਾਂ ਕੋਲ ਚੁਣਿੰਦਾ ਵਿਸ਼ਿਆਂ ਦੀ ਜਿਹੜੀ ਹੈਗੀ ਆ ਅਪਰੂਵਲ ਆ। ਇੱਥੋਂ ਤੱਕ ਵੀ PSPCL, ਜਿਹਨੂੰ ਬਿਜਲੀ ਬੋਰਡ ਕਹਿੰਦੇ ਆ, ਉਹਨਾਂ ਨੇ ਇਹਨਾਂ ਸਕੂਲਾਂ ਨੂੰ ਮਤਲਬ ਕਮਰਸ਼ੀਅਲ ਵਪਾਰਕ ਅਦਾਰੇ ਵਜੋਂ ਇਹਨਾਂ ਕੋਲ ਬਿੱਲ ਵਸੂਲਦੇ ਆ।
ਜੀ।
ਇਹ ਲੋਕਾਂ ਨੂੰ ਮਤਲਬ ਭੁਲੇਖਾ ਪਾਉਣ ਡਏ, ਭਰਮ ਪਾਉਣ ਡਏ ਵੀ ਅਸੀਂ ਨੋ ਪ੍ਰੋਫਿਟ ਨੋ ਲਾਸ ਦੀ ਕਨਸੈਪਟ ਤੇ ਕੰਮ ਕਰਦੇ ਹਾਂ। ਨੋ ਪ੍ਰੋਫਿਟ ਨੋ ਲਾਸ ਉਦੋਂ ਲਾਗੂ ਹੁੰਦਾ ਜਦੋਂ ਬਿਜਲੀ ਬੋਰਡ PSPCL ਜਿਹੜਾ ਵਾ, ਉਹ ਇਹਨਾਂ ਕੋਲ ਘਰੇਲੂ ਬਿੱਲ ਲਵੇ, ਨਾ ਕਿ ਵਪਾਰਕ ਬਿੱਲ ਲਵੇ। ਇੱਥੇ ਗੱਲ ਕਲੀਅਰ ਆ।
ਜੀ।
ਦੂਸਰੀ ਗੱਲ ਆ, ਇਹ ਜਿਹੜੇ ਸਕੂਲ ਆ, ਬਲਾਕ ਰਈਏ ਦੇ ਕੁਝ ਸਕੂਲ ਆ ਜਿਹੜੇ ਬੜੇ ਨਾਮੀ ਸਕੂਲ ਆ, ਉਹ ਉਹਨਾਂ ਨੇ ਗ੍ਰਾਮ ਪੰਚਾਇਤਾਂ ਦੀਆਂ ਜ਼ਮੀਨਾਂ ਤੇ, ਸ਼ਾਮਲਾਟ ਜ਼ਮੀਨਾਂ ਦੇ ਕਬਜ਼ੇ ਕੀਤੇ ਆ। ਔਰ ਕੁਝ ਸਕੂਲ ਤਾਂ ਜਿਹੜੇ ਹੈਗੇ ਆ, ਛੱਪੜਾਂ ਪਿੰਡ ਦੇ ਜਿੱਥੇ ਨਿਕਾਸੀ ਪਾਣੀ ਵਾਸਤੇ ਰੱਖੀ ਸੀ, ਉਹਨਾਂ ਛੱਪੜਾਂ ਨੂੰ ਪੂਰ ਕੇ ਉਹਨਾਂ ਤੇ ਕਬਜ਼ਾ ਕੀਤਾ। ਤੋ ਘੱਟ ਗਿਣਤੀ ਲੋਕ ਭਲਾਈ ਸੰਸਥਾ ਨੇ ਉਹ ਸਕੂਲ ਜਿਨ੍ਹਾਂ ਨੇ ਕਾਇਦੇ ਤੇ ਕਾਨੂੰਨ ਦੀ ਉਲੰਘਣਾ ਕੀਤੀ ਆ, ਜਿਹੜਾ ਐਕਟ ਪੰਜਾਬ 'ਚ ਲਾਗੂ ਹੀ ਨਹੀਂ, RTE act 2009, ਉਹਦੀ ਆੜ ਹੇਠ 9 ਸਾਲਾਂ ਤੋਂ ਕਿੱਦਾਂ ਮਾਨਤਾ ਲੈ ਕੇ ਸਕੂਲ ਚਲਾ ਰਹੇ ਆ, ਗੈਰ ਕਾਨੂੰਨੀ ਜਿਹੜੇ ਤਰੀਕੇ ਨਾਲ ਚੱਲ ਰਹੇ ਸਕੂਲ ਆ, ਉਹ ਕਿਵੇਂ ਮਨਮਾਨੀਆਂ ਦੇ ਨਾਲ ਮਾਪਿਆਂ ਤੋਂ ਫੀਸਾਂ ਵਸੂਲ ਰਹੇ ਆ, ਇਸ ਸਾਰੇ ਮਸਲਿਆਂ ਦਾ ਨਿਚੋੜ ਕੱਢਣ ਲਈ ਤੇ ਸਕੂਲਾਂ ਦੀ ਪਛਾਣ ਕਰਨ ਲਈ ਘੱਟ ਗਿਣਤੀ ਲੋਕ ਭਲਾਈ ਸੰਸਥਾ ਨੇ ਸਰਕਾਰ ਤੱਕ ਅਪਰੋਚ ਕੀਤੀ। ਘੱਟ ਗਿਣਤੀ ਲੋਕ ਭਲਾਈ ਸੰਸਥਾ ਨੇ ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਤੱਕ ਅਪਰੋਚ ਕੀਤੀ ਆ। 4/4/2024 ਨੂੰ ਇੱਕ ਲੈਟਰ ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਨੇ ਡਾਇਰੈਕਟਰ ਐਜੂਕੇਸ਼ਨ ਸੈਕੰਡਰੀ ਨੂੰ ਲਿਖ ਕੇ ਹੁਕਮ ਕੀਤਾ ਕਿ ਇਹ ਜਿਹੜੇ ਮੇਰੀ ਸ਼ਿਕਾਇਤ, ਸਤਨਾਮ ਸਿੰਘ ਗਿੱਲ ਦੀ ਸ਼ਿਕਾਇਤ ਆ, ਇਹਦਾ ਸਮਾਂਬੱਧ ਤਰੀਕੇ ਦੇ ਨਾਲ ਇਹਦੀ ਵੈਰੀਫਿਕੇਸ਼ਨ ਕਰਕੇ, ਇਨਕੁਆਇਰੀ ਕਰਕੇ ਜੋ ਸਿੱਟਾ ਰਿਪੋਰਟ ਆ ਕਮਿਸ਼ਨ ਨੇ ਆਰਡਰ ਕੀਤੇ, ਉਹ ਡਾਇਰੈਕਟਲੀ ਮੈਨੂੰ ਜਿਹੜਾ ਵਾ ਪੜਤਾਲੀਆ ਕਮਿਸ਼ਨ ਜਾਂ ਪੜਤਾਲੀਆ ਟੀਮ ਆ, ਉਹ ਮੈਨੂੰ ਮੁਹੱਈਆ ਕਰਾਵੇ। ਹੁਣ ਡਾਇਰੈਕਟਰ ਐਜੂਕੇਸ਼ਨ ਸਿੱਖਿਆ ਕਿਸ ਮਹਿਕਮੇ ਦੀ ਡਿਊਟੀ ਲਾਉਂਦਾ? ਮੈਂ ਜਿਹੜੀ ਐਪਲੀਕੇਸ਼ਨ ਦਿੱਤੀ ਸੀ, ਮੈਂ ਦੱਸਣਾ ਚਾਹੁੰਦਾ ਜਨਤਕ ਤੌਰ ਤੇ ਪੰਜਾਬ ਦੇ ਲੋਕਾਂ ਨੂੰ, ਮੈਂ ਕਿਹਾ ਸੀ ਉਹਦੇ ਵਿੱਚ ਈਡੀ, ਵਿਜੀਲੈਂਸ, ਪੱਤਰਕਾਰ, ਸਮਾਜ ਸੇਵੀ, ਆਰਟੀਆਈ ਐਕਟਿਵਿਸਟ, ਤਹਿਸੀਲਦਾਰ ਔਰ ਇੱਕ ਐਸਪੀ ਰੈਂਕ ਦਾ ਅਫਸਰ ਜਿਹੜਾ ਵਾ, ਉਹ ਇਸ ਐਸਆਈਟੀ 'ਚ ਬਣਾ ਕੇ ਇਹਨਾਂ ਸਕੂਲਾਂ ਦੀ ਜਾਂਚ ਇਸ ਟੀਮ ਕੋਲੋਂ ਕਰਾਈ ਜਾਵੇ, ਤਾਂ ਕਿ ਇੱਕ ਤੇ ਪਾਰਦਰਸ਼ਤਾ ਰਵੇ, ਦੂਸਰੀ ਗੱਲ ਜੋ ਪੰਜਾਬ ਸਰਕਾਰ ਕਾਨੂੰਨ ਦੇ ਹੱਕ 'ਚ ਘੱਟ ਗਿਣਤੀਆਂ ਲੋਕ ਭਲਾਈ ਸੰਸਥਾ ਵੱਲੋਂ ਅਸੀਂ ਆਵਾਜ਼ ਚੁੱਕਦੇ ਆ, ਸਾਡੀ ਉਸ ਆਵਾਜ਼ ਦੀ ਤਰਜਮਾਨੀ ਹੋਵੇ, ਪੰਜਾਬ ਦੇ ਲੋਕਾਂ ਨੂੰ ਇਨਸਾਫ ਮਿਲੇ, ਮਾਪਿਆਂ ਦੀ ਲੁੱਟ ਖਸੁੱਟ ਜਿਹੜੀ ਆ ਬੰਦ ਹੋਵੇ ਤੇ ਬੱਚਿਆਂ ਦੇ ਅਧਿਕਾਰਾਂ ਦਾ ਜਿਹੜਾ ਹੋ ਰਿਹਾ ਹਨਨ ਆ, ਉਹਨੂੰ ਠੱਲ੍ਹ ਪਵੇ ਜੀ।
ਹਾਂਜੀ, ਜਿਵੇਂ ਕਿ ਹੁਣ ਤੁਸੀਂ ਗੱਲ ਕੀਤੀ ਕਿ ਲੋਕਾਂ ਦੇ ਲਈ ਜਿਹੜੀ ਘੱਟ ਗਿਣਤੀਆਂ ਲੋਕ ਭਲਾਈ ਸੰਸਥਾ ਵਾ, ਉਹ ਮਾਪਿਆਂ ਔਰ ਬੱਚਿਆਂ ਦਾ ਜਿਹੜਾ ਹੋ ਰਹੀ ਲੁੱਟ ਖਸੁੱਟ, ਉਸ ਬਾਰੇ ਜਿਹੜੀ ਅੱਜ ਤੁਹਾਨੂੰ ਆ 2024 ਦੇ ਵਿੱਚ ਇੱਕ ਪੱਤਰ ਲਿਖਿਆ ਗਿਆ ਵਾ ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਤੋਂ, ਉਸ ਬਾਰੇ ਕੀ ਇਹਨਾਂ ਸਕੂਲਾਂ ਤੇ ਕੋਈ ਕਾਰਵਾਈ ਹੋਊਗੀ ਜਾਂ ਪਹਿਲਾਂ ਦੀ ਤਰ੍ਹਾਂ ਹੀ ਫਿਰ ਉਹ ਲੁੱਟਦੇ ਰਹਿਣਗੇ ਇਹਨਾਂ ਸਕੂਲਾਂ ਦੇ ਜਿਹੜੇ ਮੈਨੇਜਮੈਂਟ ਆ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ, ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਦੇ ਕੋਲ ਸਿਵਲ ਕੋਰਟ ਦੀਆਂ ਪਾਵਰਾਂ, ਐਕਟ ਦੀ ਧਾਰਾ 14, ਸਿਵਲ ਪ੍ਰੋਸੀਜਰ ਕੋਡ 908 ਦੇ ਤਹਿਤ ਸੁਣਵਾਈ ਲਈ ਸਿਵਲ ਕੋਰਟ ਦੀਆਂ ਸ਼ਕਤੀਆਂ ਹਨ। ਇਹ ਕਮਿਸ਼ਨ ਆਪਣੇ ਤੌਰ ਤੇ ਜੇਕਰ ਡਾਇਰੈਕਟਰ ਐਜੂਕੇਸ਼ਨ ਇਸ ਨੋਟਿਸ ਨੂੰ, ਇਸ ਹਦਾਇਤ ਨੂੰ, ਇਸ ਪੱਤਰ ਨੂੰ ਨਜ਼ਰਅੰਦਾਜ਼ ਕਰਦਾ, ਤਾਂ ਫਿਰ ਇਹ ਜਿਹੜਾ ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਆ, ਆਪਣੀਆਂ ਜੁਡੀਸ਼ਰੀ ਪਾਵਰਾਂ ਦੀ ਵਰਤੋਂ ਕਰਦਿਆਂ ਹੋਇਆਂ ਇਹਨਾਂ ਦੇ ਖਿਲਾਫ ਵੀ ਨੈਸੈਸਰੀ ਐਕਸ਼ਨ ਲਏਗਾ, ਕਮਿਸ਼ਨ ਦੇ ਵੀ ਔਰ ਸਕੂਲਾਂ ਦੇ ਵੀ।
ਜਿਹੜੇ ਕਿ ਤੁਸੀਂ ਇੱਕ ਗੱਲ ਹੋਰ ਕੀਤੀ ਕਿ ਸ਼ਾਮਲਾਟ, ਪਿੰਡ ਦੀਆਂ ਸ਼ਾਮਲਾਟਾਂ ਦੇ ਉੱਤੇ ਬਣਿਆ ਹੋਇਆ ਸਕੂਲ ਬਣੇ ਹੋਏ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੇ ਕਿ ਉਹਨਾਂ ਦੀ ਜਦ ਕਿ ਸਰਕਾਰ ਵੱਲੋਂ ਔਰ ਉੱਚ ਅਧਿਕਾਰੀਆਂ ਜਿਵੇਂ ਕਿ ਡੀਈਓ, ਬੀਈਓ ਵੱਲੋਂ ਜਾਣਕਾਰੀ ਨਾ ਹੋਣ ਕਾਰਨ ਉਹਨਾਂ ਦੀ ਐਫੀਲੀਏਸ਼ਨ ਕਿਸ ਤਰ੍ਹਾਂ ਵੱਧ ਰਹੀ ਹੈ, ਕੀ ਕਾਰਨ ਆ ਉਸ ਦਾ?
ਦੇਖੋ, ਇਹ ਕਮਿਸ਼ਨ ਨੂੰ ਮੈਂ ਪਹੁੰਚ ਹੀ ਤਾਂ ਕੀਤੀ ਕਈ ਸਕੂਲ ਅੰਮ੍ਰਿਤਸਰ ਦੇ ਵੀ ਇਦਾਂ ਦੇ ਆ ਜਿਨ੍ਹਾਂ ਨੂੰ ਲੈ ਕੇ ਅਦਾਲਤੀ ਕੇਸ ਚੱਲ ਰਹੇ ਆ ਜੀ, ਮਹਿਕਮੇ ਦੀਆਂ ਇਨਕੁਆਇਰੀਆਂ ਚੱਲਣ ਡਈਆਂ ਵਾ ਜੀ। ਅਸੀਂ ਮਾਣਯੋਗ ਸਤਬੀਰ ਕੌਰ ਜੀ ਬੇਦੀ, ਚੇਅਰਮੈਨ ਪੰਜਾਬ ਰਾਜ ਐਫੀਲੀਏਸ਼ਨ ਸ਼ਾਖਾ ਨੂੰ ਵੀ ਬੇਨਤੀ ਕਰਦੇ ਹਾਂ, ਜਿਹੜੇ ਸਕੂਲ ਵਿਵਾਦਿਤ ਜ਼ਮੀਨਾਂ ਤੇ ਸਕੂਲ ਖੋਲ੍ਹ ਕੇ ਬੈਠੇ ਆ, ਜਿਨ੍ਹਾਂ ਦੇ ਕੋਲ ਮਾਨਤਾ ਨਹੀਂ, ਜਿਹੜੇ ਸ਼ਾਮਲਾਟ ਜ਼ਮੀਨਾਂ ਤੇ ਕਾਬਜ਼ ਆ, ਜੇਕਰ ਤੁਸੀਂ ਮਾਨਤਾ ਦਿੱਤੀ ਐਫੀਲੀਏਸ਼ਨ ਸ਼ਾਖਾ ਨੇ ਤਾਂ ਕਿਹੜੇ ਆਧਾਰ ਤੇ ਦਿੱਤੀ ਆ? ਉਹਦੇ ਲਈ ਅਸੀਂ ਆਰਟੀਆਈ ਫਾਈਲ ਵੀ ਕੀਤੀ ਆ ਔਰ ਅਸੀਂ ਪੰਜਾਬ ਰਾਜ ਸਿੱਖਿਆ ਬੋਰਡ ਦਾ ਜਿਹੜਾ ਵਾ ਐਫੀਲੀਏਸ਼ਨ ਸ਼ਾਖਾ, ਇਹਨੂੰ ਅਸੀਂ ਹਾਈ ਕੋਰਟ 'ਚ ਵੀ ਪਾਰਟੀ ਬਣਾਇਆ ਕਿ ਜਿਹੜੇ ਸਕੂਲ ਡਿਜ਼ਰਵ ਨਹੀਂ ਕਰਦੇ, ਉਹਨਾਂ ਸਕੂਲਾਂ ਨੂੰ ਐਫੀਲੀਏਸ਼ਨ ਇਹ ਸੈਕਸ਼ਨ ਨੇ ਕਿੱਦਾਂ ਦਿੱਤੀ ਆ। ਇਹਦੀ ਜਵਾਬ ਤਲਬੀ 21/5/2024 ਨੂੰ ਡਿਪਾਰਟਮੈਂਟ ਖੁਦ ਅਪੀਅਰ ਹੋ ਕੇ, ਕੋਰਟ 'ਚ ਪੇਸ਼ ਹੋ ਕੇ ਆਪਣਾ ਪੱਖ ਰੱਖੇਗਾ ਔਰ